ਬਾਂਝ ਜਠਾਣੀ ਤੇ ਦਰਾਣੀ ਦਾ ਸੱਚ। ਮੈਨੂੰ ਆਪਣੀ ਦਰਾਣੀ ਤੇ ਬਹੁਤ ਈਰਖਾ ਮਹਿਸੂਸ ਹੁੰਦੀ ਸੀ, ਕਿਉਂਕਿ ਉਹ ਵਿਆਹ ਦੇ ਤੁਰੰਤ ਬਾਅਦ ਹੀ ਗਰਭਵਤੀ ਹੋ ਗਈ ਸੀ, ਜਦੋਂ ਕਿ ਮੈਂ ਤਾਂ ਬਾਂਝ ਸੀ। ਹੁਣ ਤਾਂ ਸੱਸ ਮੈਨੂੰ ਹਰ ਵਕਤ ਤਾਨੇ ਦਿੰਦੀ ਅਤੇ ਕਹਿੰਦੀ, ਜਲਦੀ ਮੈਨੂੰ ਤਲਾਕ ਦਿਆਂਗੇ। ਮੈਂ ਬਹੁਤ ਡਰ ਗਈ ਸੀ, ਪਰ ਮੈਂ ਉਸ ਵਕਤ ਬਹੁਤ ਹੈਰਾਨ ਹੁੰਦੀ ਜਦੋਂ ਹਰ ਰਾਤ ਮੇਰੇ ਪੈਰਾਂ ਤੇ ਡਿੱਗ ਕੇ ਮੇਰੀ ਦਰਾਣੀ ਕਹਿੰਦੀ, ਦੇਖ ਲੈਣਾ, ਜਿਸ ਦਿਨ ਮੈਂ ਬੱਚੇ ਨੂੰ ਜਨਮ ਦਿਆਂਗੀ ਉਸ ਦਿਨ ਮੈਨੂੰ ਸਭ ਘਰੋਂ ਧੱਕੇ ਮਾਰ ਕੇ ਕੱਢ ਦੇਣਗੇ। ਮੈਨੂੰ ਮਾਫ ਕਰ ਦਿਓ ਦੀਦੀ। ਮੈਂ ਬੜੀ ਹੈਰਾਨ ਹੁੰਦੀ ਕਿ ਇਹ ਅਜਿਹਾ ਕਿਉਂ ਕਹਿੰਦੀ ਹੈ। ਜਿਸ ਦਿਨ ਡਿਲੀਵਰੀ ਦਾ ਸਮਾਂ ਹੋਇਆ, ਦਰਾਣੀ ਮੈਨੂੰ ਆਪਣੇ ਨਾਲ ਅੰਦਰ ਲੈ ਗਈ ਅਤੇ ਚੁੱਪਕੇ ਜਿਹੇ ਬੋਲੀ, ਇਸ ਬੱਚੇ ਨੂੰ ਲੈ ਕੇ ਭੱਜ ਜਾਓ, ਉਂਝ ਵੀ ਤੁਸੀਂ ਤਾਂ ਬਾਂਝ ਹੋ। ਮੈਂ ਬਹੁਤ ਖੁਸ਼ ਸੀ ਅਤੇ ਤੁਰੰਤ ਬੱਚੇ ਨੂੰ ਲੈ ਕੇ ਭੱਜ ਗਈ। ਜਿਵੇਂ ਹੀ ਦੁੱਧ ਪਿਲਾਉਣ ਲਈ ਮੈਂ ਉਸ ਬੱਚੇ ਤੋਂ ਕੱਪੜਾ ਹਟਾਇਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉੱਥੇ ਬੱਚਾ ਨਹੀਂ ਬਲਕਿ ਮੇਰੇ ਪਤੀ ਦਾ। ਜ਼ਿੰਦਗੀ ਫੁੱਲਾਂ ਨਾਲ ਸਜੀ ਨਹੀਂ ਹੁੰਦੀ, ਹਰ ਇਨਸਾਨ ਦਾ ਇਮਤਿਹਾਨ ਹੁੰਦਾ ਹੈ। ਪਰ ਪਤਾ ਨਹੀਂ ਮੇਰੇ ਹਿੱਸੇ ਵਿੱਚ ਐਨੇ ਇਮਤਿਹਾਨ ਕਿਉਂ ਆਏ ਸਨ। ਮੈਂ ਤਾਂ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ, ਮੈਂ ਆਪਣੇ ਸਹੁਰਿਆਂ ਤੇ ਰਾਜ ਕਰਾਂਗੀ। ਇਹ ਖੁਸ਼ੀ ਵੀ ਮੇਰੇ ਦਿਲ ਵਿੱਚ ਇਸ ਲਈ ਪੈਦਾ ਹੋਈ ਸੀ ਕਿਉਂਕਿ ਮੈਂ ਬਹੁਤ ਜ਼ਿਆਦਾ ਸੁੰਦਰ ਸੀ। ਹਰ ਦੇਖਣ ਵਾਲਾ ਮੈਨੂੰ ਸਲਾਹੁੰਦਾ ਸੀ। ਪਰ ਵਿਆਹ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਸਿਰਫ ਬਦਲਾਵ ਆਇਆ ਸੀ, ਜਿਸ ਨਾਲ ਕੋਈ ਖੁਸ਼ੀ ਨਹੀਂ ਮਿਲੀ। ਮੇਰੀ ਖੂਬਸੂਰਤੀ ਤੋਂ ਮੇਰੀ ਨਣਦ ਬਹੁਤ ਜਲਦੀ ਸੀ। ਇਸ ਗੱਲ ਦਾ ਅੰਦਾਜ਼ਾ ਮੈਨੂੰ ਵਿਆਹ ਦੇ ਦੂਜੇ ਦਿਨ ਹੀ ਹੋ ਗਿਆ ਸੀ, ਜਦੋਂ ਮੈਂ ਸਵੇਰੇ ਨਹਾ ਕੇ ਕਮਰੇ ਤੋਂ ਬਾਹਰ ਨਿਕਲੀ ਤਾਂ ਕਿ ਆਪਣੇ ਅਤੇ ਆਪਣੇ ਪਤੀ ਲਈ ਨਾਸ਼ਤਾ ਬਣਾ ਸਕਾਂ। ਪਰ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਨਾ ਹੋਣ ਤੇ ਮੇਰੀ ਨਨਾਣ ਮੇਰੇ ਕਮਰੇ ਵਿੱਚ ਵੜ ਜਾਵੇਗੀ। ਜਦੋਂ ਮੈਂ ਨਾਸ਼ਤਾ ਬਣਾ ਕੇ ਵਾਪਸ ਕਮਰੇ ਵਿੱਚ ਗਈ ਤਾਂ ਉਸਨੇ ਮੇਰਾ ਸਮਾਨ ਉਲਟਾ-ਪੁਲਟਾ ਕੀਤਾ ਹੋਇਆ ਸੀ। ਮੈਂ ਹੈਰਾਨ ਖੜੀ ਰਹਿ ਗਈ ਸੀ। ਮੈਂ ਬੋਲੀ, ਨਤਾਸ਼ਾ, ਇਹ ਸਭ ਕੀ ਹੈ? ਉਸਦੇ ਚਿਹਰੇ ਤੇ ਜਰਾ ਜਿੰਨੀ ਵੀ ਸ਼ਰਮਿੰਦਗੀ ਨਹੀਂ ਆਈ ਸੀ। ਉਹ ਸੜ ਕੇ ਬੋਲੀ, ਭਾਬੀ, ਮੈਂ ਉਹ ਕਰੀਮ ਲੱਭ ਰਹੀ ਹਾਂ ਜਿਸ ਨੂੰ ਲਗਾ ਲਗਾ ਕੇ ਤੁਹਾਡਾ ਰੰਗ ਇੰਨਾ ਚਿੱਟਾ ਹੋਇਆ ਹੈ। ਮੈਂ ਤਾਂ ਉਸਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ। ਮੈਂ ਬੋਲੀ, ਨਤਾਸ਼ਾ, ਇਹ ਤਾਂ ਮੈਨੂੰ ਵੀ ਪੁੱਛ ਸਕਦੀ ਸੀ। ਇਸ ਤਰ੍ਹਾਂ ਮੇਰੇ ਕਮਰੇ ਦੀ ਤਲਾਸ਼ੀ ਲੈਣ ਦੀ ਕੀ ਜ਼ਰੂਰਤ ਸੀ? ਇਹ ਕੀ ਬਚਪਨਾ ਹੈ? ਮੈਂ ਕੋਈ ਕਰੀਮ ਨਹੀਂ ਲਗਾਉਂਦੀ, ਮੇਰਾ ਰੰਗ ਅਜਿਹਾ ਹੀ ਹੈ। ਨਤਾਸ਼ਾ ਮੈਨੂੰ ਘੂਰ ਕੇ ਕਮਰੇ ਤੋਂ ਬਾਹਰ ਨਿਕਲ ਗਈ ਸੀ। ਜਦੋਂ ਮੇਰੇ ਪਤੀ ਸੌਰਵ ਕਮਰੇ ਵਿੱਚ ਆਏ ਤਾਂ ਮੈਂ ਉਹਨਾਂ ਨੂੰ ਉਸਦੀ ਭੈਣ ਦੀ ਸ਼ਿਕਾਇਤ ਕੀਤੀ। ਉਹ ਕਹਿਣ ਲੱਗੇ, ਇਹ ਸਭ ਗੱਲਾਂ ਨਾ ਸੋਚੋ, ਮੇਰੀ ਭੈਣ ਬੜੀ ਜਿੱਦੀ ਹੈ, ਉਸਦੇ ਦਿਲ ਵਿੱਚ ਜੋ ਆਉਂਦਾ ਹੈ ਉਹੀ ਕਰਦੀ ਹੈ। ਸੌਰਵ ਕਹਿਣ ਲੱਗੇ, ਰਿਆ, ਇੱਕ ਗੱਲ ਮੈਂ ਤੁਹਾਨੂੰ ਕਹਿ ਦਿੰਦਾ ਹਾਂ ਕਿ ਜੇਕਰ ਤੁਸੀਂ ਮੇਰੇ ਘਰ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਕਦੇ ਭੁੱਲ ਕੇ ਵੀ ਮੇਰੀ ਭੈਣ ਦੇ ਨਾਲ ਬਦਤਮੀਜ਼ੀ ਨਾ ਕਰਨਾ। ਮੇਰੇ ਪਤੀ ਦੀ ਗੱਲ ਨੇ ਮੇਰੇ ਪੈਰ ਬੰਨ੍ਹ ਦਿੱਤੇ ਸਨ।
ਖੈਰ, ਅਗਲੇ ਦਿਨ ਮੇਰੀ ਨਣਦ ਨੇ ਮੇਰੇ ਸਾਰੇ ਕਾਲੇ ਸੂਟ ਲੈ ਲਏ ਸਨ ਅਤੇ ਕਹਿਣ ਲੱਗੀ, ਭਾਬੀ, ਤੁਸੀਂ ਇਸ ਘਰ ਵਿੱਚ ਇਹ ਰੰਗ ਨਹੀਂ ਪਹਿਨ ਸਕਦੇ। ਮੈਂ ਹੈਰਾਨ ਹੋਈ ਅਤੇ ਬੋਲੀ, ਕਿਉਂ, ਇਸ ਦੀ ਕੀ ਵਜ੍ਹਾ ਹੈ? ਨਤਾਸ਼ਾ ਕਹਿਣ ਲੱਗੀ, ਕਿਉਂਕਿ ਤੁਸੀਂ ਕਾਲੇ ਰੰਗ ਵਿੱਚ ਬਹੁਤ ਸੁੰਦਰ ਲੱਗਦੇ ਹੋ। ਤੁਹਾਡੇ ਸਾਹਮਣੇ ਮੇਰਾ ਰੰਗ ਕਾਲੀ ਸਿਆਹੀ ਲੱਗਦਾ ਹੈ। ਮੈਂ ਤਾਂ ਉਸ ਕੁੜੀ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਜਾਂਦੀ ਸੀ। ਪਤਾ ਨਹੀਂ ਉਹ ਮੇਰਾ ਅਤੇ ਆਪਣਾ ਮੁਕਾਬਲਾ ਕਿਉਂ ਕਰਦੀ ਸੀ। ਮੈਂ ਉਸ ਦੀ ਸ਼ਿਕਾਇਤ ਫਿਰ ਤੋਂ ਆਪਣੇ ਪਤੀ ਨੂੰ ਕਰ ਦਿੱਤੀ ਅਤੇ ਮੇਰੇ ਪਤੀ ਨੇ ਬੜੇ ਆਰਾਮ ਨਾਲ ਕਹਿ ਦਿੱਤਾ ਸੀ ਕਿ ਜਿਵੇਂ ਨਤਾਸ਼ਾ ਕਹਿੰਦੀ ਹੈ ਉਵੇਂ ਹੀ ਕਰੋ। ਮੇਰੇ ਦਿਲ ਵਿੱਚ ਇਹ ਸਵਾਲ ਪੈਦਾ ਹੁੰਦਾ ਕਿ ਮੈਨੂੰ ਇਹ ਤਾਂ ਦੱਸੋ ਕਿ ਮੇਰਾ ਵਿਆਹ ਤੁਹਾਡੇ ਨਾਲ ਹੋਇਆ ਹੈ ਜਾਂ ਤੁਹਾਡੀ ਨਤਾਸ਼ਾ ਨਾਲ? ਪਰ ਮੈਂ ਇਹ ਸਵਾਲ ਕਰਨ ਦੀ ਹਿੰਮਤ ਨਹੀਂ ਕਰ ਸਕਦੀ ਸੀ। ਇੰਜ ਹੀ ਮੇਰੇ ਵਿਆਹ ਨੂੰ 2 ਮਹੀਨੇ ਬੀਤ ਗਏ ਸਨ। ਇਹਨਾਂ 2 ਮਹੀਨਿਆਂ ਵਿੱਚ ਮੇਰੇ ਪਤੀ ਨੇ ਕਦੇ ਵੀ ਮੇਰੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ ਸੀ। ਉਹ ਮੈਨੂੰ ਆਪਣੀ ਨੌਕਰਾਣੀ ਸਮਝਦੇ ਸਨ। ਮੈਨੂੰ ਆਪਣੇ ਕੰਮਾਂ ਦਾ ਹੁਕਮ ਦਿੰਦੇ, ਜੋ ਕਿ ਮੈਂ ਚੁੱਪਚਾਪ ਕਰ ਦਿਆ ਕਰਦੀ ਸੀ। ਮੈਂ ਅਕਸਰ ਸੋਚਦੀ ਕਿ ਵਿਆਹ ਅਜਿਹਾ ਹੁੰਦਾ ਹੈ ਜਿਸ ਵਿੱਚ ਦੋ ਅਜਨਬੀ ਇੱਕ ਛੱਤ ਦੇ ਹੇਠਾਂ ਰਹਿੰਦੇ ਹਨ। ਜ਼ਰੂਰਤ ਦੇ ਚੱਲਦੇ ਉਹ ਕੰਮ ਵੀ ਆਉਂਦੇ ਹਨ, ਪਰ ਫਿਰ ਵੀ ਉਹ ਸਾਰੀ ਜ਼ਿੰਦਗੀ ਅਜਨਬੀ ਰਹਿੰਦੇ ਹਨ। 2 ਮਹੀਨਿਆਂ ਬਾਅਦ ਮੇਰੀ ਜ਼ਿੰਦਗੀ ਵਿੱਚ ਇੱਕ ਹੋਰ ਪਰੇਸ਼ਾਨੀ ਨੇ ਸਿਰ ਚੁੱਕ ਲਿਆ ਸੀ। ਉਹ ਇਹ ਕਿ ਮੇਰੀ ਸੱਸ ਨੇ ਮੈਨੂੰ ਪੁੱਛਿਆ, ਨੂੰਹ, ਕੋਈ ਖੁਸ਼ਖਬਰੀ ਹੈ? ਮੈਂ ਉਹਨਾਂ ਦੀ ਗੱਲ ਤੇ ਬੋਲੀ, ਨਹੀਂ ਮੰਮੀ ਜੀ, ਅਜੇ ਤਾਂ ਨਹੀਂ ਹੈ। ਐਨੀ ਜਲਦੀ ਖੁਸ਼ਖਬਰੀ ਦੀ ਕੀ ਜ਼ਰੂਰਤ ਹੈ? ਮੇਰੀ ਸੱਸ ਹੱਸ ਕੇ ਬੋਲੀ, ਲਓ, ਤੁਸੀਂ ਵੀ ਖੂਬ ਕਿਹਾ। ਤੁਹਾਨੂੰ ਪਤਾ ਹੈ, ਮੇਰੀ ਭੈਣ ਦੀ ਨੂੰਹ ਪਹਿਲੇ ਹੀ ਹਫ਼ਤੇ ਵਿੱਚ ਗਰਭਵਤੀ ਹੋ ਗਈ ਸੀ ਅਤੇ ਤੂੰ ਤਾਂ 2 ਮਹੀਨੇ ਬਿਤਾਉਣ ਦੇ ਬਾਅਦ ਵੀ ਸੁੱਕੇ ਦਰਖਤ ਦੀ ਤਰ੍ਹਾਂ ਖੜ੍ਹੀ ਹੈ। ਮੇਰੀ ਸੱਸ ਦੀ ਗੱਲ ਨੇ ਮੇਰਾ ਦਿਲ ਦੁਖਾ ਦਿੱਤਾ ਸੀ ਕਿ ਇਹ ਸਹੀ ਗੱਲ ਸੀ? ਉਹਨਾਂ ਨੂੰ ਭਗਵਾਨ ਤੋਂ ਡਰ ਵੀ ਨਹੀਂ ਆਇਆ। ਮੈਂ ਸਿਰ ਝੁਕਾ ਦਿੱਤਾ ਸੀ। ਹੁਣ ਮੇਰੀ ਸੱਸ ਉੱਠਦੇ ਬੈਠਦੇ ਮੈਨੂੰ ਤਾਨੇ ਦਿੰਦੀ ਸੀ। ਇੰਜ ਹੀ ਦੇਖਦੇ ਦੇਖਦੇ ਵਕਤ ਰੇਤ ਦੀ ਤਰ੍ਹਾਂ ਹੱਥੋਂ ਨਿਕਲ ਗਿਆ। 1 ਸਾਲ ਹੋ ਗਿਆ ਅਤੇ ਜੇਕਰ ਨਾ ਦੇ ਸਕੀ ਤਾਂ ਇਸ ਦਾ ਹੱਲ ਤਾਂ ਮੇਰੀ ਸੱਸ ਨੇ ਪਹਿਲਾਂ ਹੀ ਕੱਢ ਕੇ ਰੱਖਿਆ ਹੋਇਆ ਸੀ। ਉਹ ਕਹਿਣ ਲੱਗੀ ਸੀ ਕਿ ਮੈਂ ਤੈਨੂੰ ਕੁਝ ਦਿਨ ਬਰਦਾਸ਼ਤ ਕਰਨਾ ਹੈ, ਫਿਰ ਤੇਰਾ ਤਲਾਕ ਕਰਵਾ ਦਿਆਂਗੀ। ਮੈਂ ਇੱਕ ਦਿਨ ਰੋਂਦੇ ਹੋਏ ਪਤੀ ਨੂੰ ਸੱਸ ਦੀ ਸ਼ਿਕਾਇਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਮੈਨੂੰ ਤਲਾਕ ਦੇ ਦੇਣਗੇ। ਸੌਰਵ ਕਹਿਣ ਲੱਗਾ, ਮੇਰੀ ਮੰਮੀ ਦੇ ਕਹਿਣ ਤੇ ਤੁਹਾਡੇ ਨਾਲ ਵਿਆਹ ਕੀਤਾ ਸੀ, ਜੇਕਰ ਉਹ ਕਹਿਣਗੇ ਤਾਂ ਮੈਂ ਤੁਹਾਨੂੰ ਛੱਡ ਦਿਆਂਗਾ। ਇਹ ਗੱਲ ਮੈਂ ਬੜੀ ਮੁਸ਼ਕਲ ਨਾਲ ਬਰਦਾਸ਼ਤ ਕੀਤੀ ਸੀ। ਬਰਦਾਸ਼ਤ ਕਰਨ ਤੋਂ ਇਲਾਵਾ ਮੇਰੇ ਕੋਲ ਕੋਈ ਹੋਰ ਚਾਰਾ ਵੀ ਨਹੀਂ ਤਾਂ ਸੀ। ਖੈਰ, ਮੇਰੀ ਸੱਸ ਅੱਜਕੱਲ੍ਹ ਬਹੁਤ ਰੁੱਝੀ ਰਹਿਣ ਲੱਗੀ ਸੀ। ਉਹ ਮੇਰੇ ਦਿਓਰ ਗੌਰਵ ਲਈ ਰਿਸ਼ਤਾ ਲੱਭ ਰਹੀ ਸੀ, ਪਰ ਇਹਨਾਂ ਹਾਲਾਤਾਂ ਵਿੱਚ ਵੀ ਉਹ ਉੱਠਦੇ ਬੈਠਦੇ ਮੇਰੇ ਤੇ ਤਾਨਿਆਂ ਦੀ ਬਰਸਾਤ ਕਰਦੀ ਸੀ। ਅਕਸਰ ਕਹਿੰਦੀ ਸੀ ਕਿ ਕਿਤੇ ਅਜਿਹਾ ਨਾ ਹੋਵੇ ਕਿ ਮੈਂ ਆਪਣੇ ਗੌਰਵ ਦੀ ਪਤਨੀ। ਮੈਂ ਇਹ ਗੱਲਾਂ ਸੁਣ ਕੇ ਸੋਚਦੀ ਕਿ ਮੈਂ ਸੱਚ ਵਿੱਚ ਬਾਂਝ ਹਾਂ। ਬੱਚੇ ਨਾ ਹੋਣ ਦਾ ਡਰ ਭਗਵਾਨ ਦੀ ਤਰਫੋਂ ਹੈ।
ਮੈਂ ਸੋਚਿਆ ਕਿ ਆਪਣਾ ਇਲਾਜ ਡਾਕਟਰ ਤੋਂ ਕਰਵਾ ਕੇ ਦੇਖਦੀ ਹਾਂ, ਸ਼ਾਇਦ ਭਗਵਾਨ ਮੈਨੂੰ ਖੁਸ਼ੀ ਦੇ ਦੇਣ। ਮੈਂ ਆਪਣੇ ਪਤੀ ਸੌਰਵ ਨੂੰ ਕਿਹਾ ਕਿ ਤੁਸੀਂ ਮੈਨੂੰ ਕਿਸੇ ਲੇਡੀ ਡਾਕਟਰ ਦੇ ਕੋਲ ਲੈ ਚੱਲੋ। ਮੇਰਾ ਪਤੀ ਮੈਨੂੰ ਦੇਖ ਕੇ ਬੋਲਿਆ, ਰਿਆ, ਮੇਰੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਮੈਂ ਤੁਹਾਡਾ ਇਲਾਜ ਕਰਵਾਉਂਦਾ ਫਿਰਾਂ। ਮੈਂ ਇਹ ਸੁਣਿਆ ਹੈ ਕਿ ਜੋ ਔਰਤ ਬਾਂਝ ਹੁੰਦੀ ਹੈ, ਉਹ ਆਪਣਾ ਜਿੰਨਾ ਮਰਜ਼ੀ ਇਲਾਜ ਕਰਵਾ ਲਵੇ, ਉਹ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਹੋ ਸਕਦੀ। ਮੈਂ ਤਾਂ ਰੋਣ ਲੱਗੀ ਸੀ। ਇਹ ਗੱਲਾਂ ਮੈਨੂੰ ਦਿਮਾਗੀ ਤੌਰ ਤੇ ਬਿਮਾਰ ਕਰ ਰਹੀਆਂ ਸਨ। ਉਹਨਾਂ ਦਿਨਾਂ 'ਚ ਮੇਰੀ ਸੱਸ ਨੂੰ ਗੌਰਵ ਲਈ ਇੱਕ ਚੰਗੀ ਕੁੜੀ ਮਿਲ ਗਈ ਸੀ। ਮੈਂ ਸੋਚਿਆ ਕਿ ਕੀ ਪਤਾ ਕਿ ਦਰਾਣੀ ਦੇ ਆਉਣ ਤੋਂ ਬਾਅਦ ਮੇਰੇ ਹਾਲਾਤ ਬਦਲ ਜਾਣ। ਇਸ ਲਈ ਮੈਂ ਇਸ ਵਿਆਹ ਦੀ ਤਿਆਰੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਘਰ ਦੇ ਸਾਰੇ ਕੰਮ ਮੈਂ ਆਪਣੇ ਹੱਥਾਂ ਵਿੱਚ ਲੈ ਲਏ ਸਨ ਅਤੇ ਫਿਰ ਇੱਕ ਦਿਨ ਨੇਹਾ ਮੇਰੀ ਦਰਾਣੀ ਬਣ ਕੇ ਸਾਡੇ ਘਰ ਆ ਗਈ। ਮੈਂ ਬਹੁਤ ਖੁਸ਼ ਸੀ ਕਿ ਚਲੋ ਸਾਡੇ ਦੋਵਾਂ ਦੀ ਖੂਬ ਦੋਸਤੀ ਹੋ ਜਾਵੇਗੀ, ਪਰ ਇਹ ਮੇਰੀ ਗਲਤਫਹਿਮੀ ਹੀ ਸਾਬਿਤ ਹੋਈ ਸੀ, ਕਿਉਂਕਿ ਨੇਹਾ ਬਹੁਤ ਪੜ੍ਹੀ ਲਿਖੀ ਸੀ। ਉਹ ਤਾਂ ਆਪਣੇ ਕੰਮ ਨਾਲ ਕੰਮ ਰੱਖਦੀ ਸੀ, ਕਿਸੇ ਦੇ ਨਾਲ ਜ਼ਿਆਦਾ ਗੱਲਬਾਤ ਵੀ ਨਹੀਂ ਕਰਦੀ ਸੀ। ਮੈਂ ਹੀ ਬਹਾਨੇ ਆਹਾਨੇ ਨਾਲ ਉਸ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਕੋਈ ਖਾਸ ਜਵਾਬ ਹੀ ਨਹੀਂ ਦਿੰਦੀ। ਅਸਲ ਵਿੱਚ ਨੇਹਾ ਆਪਣੇ ਲਈ ਜਗ੍ਹਾ ਲੱਭ ਰਹੀ ਸੀ। ਮੇਰੀ ਨਨਾਣ ਨਤਾਸ਼ਾ ਵੀ ਨੇਹਾ ਦੇ ਨਾਲ ਬਹੁਤ ਚੰਗੀ ਸੀ। ਉਸਨੇ ਨੇਹਾ ਤੇ ਕਿਸੇ ਤਰ੍ਹਾਂ ਦੀ ਰੋਕ-ਟੋਕ ਨਹੀਂ ਲਗਾਈ ਸੀ ਕਿ ਤੁਸੀਂ ਇਹ ਰੰਗ ਨਹੀਂ ਪਾਉਣਾ ਜਾਂ ਉਹ ਰੰਗ ਨਹੀਂ ਪਹਿਨੋਗੇ। ਨੇਹਾ ਦੇ ਵਿਆਹ ਨੂੰ ਅਜੇ 4 ਹਫ਼ਤੇ ਹੀ ਹੋਏ ਸਨ ਕਿ ਉਸਦਾ ਜੀ ਮਤਲਾਉਣ ਲੱਗਿਆ ਅਤੇ ਇਹ ਸਭ ਦੇਖ ਕੇ ਮੈਂ ਅੰਦਰ ਹੀ ਅੰਦਰ ਡਰ ਗਈ ਸੀ ਕਿ ਕਿਤੇ ਅਜਿਹਾ ਨਾ ਹੋਵੇ ਕਿ ਨੇਹਾ ਪ੍ਰੈਗਨੈਂਟ ਹੋ ਜਾਵੇ। ਜੇਕਰ ਉਹ ਪ੍ਰੈਗਨੈਂਟ ਹੋ ਗਈ ਤਾਂ ਮੇਰੀ ਤਾਂ ਜ਼ਿੰਦਗੀ ਖਰਾਬ ਕਰ ਦਿੱਤੀ ਜਾਵੇਗੀ। ਇੱਕ ਦਿਨ ਨੇਹਾ ਚੱਕਰ ਖਾ ਕੇ ਡਿੱਗ ਗਈ ਸੀ। ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਪਤਾ ਲੱਗਿਆ ਕਿ ਉਹ ਤਾਂ ਪ੍ਰੈਗਨੈਂਟ ਹੈ ਅਤੇ ਇਹ ਖਬਰ ਮੇਰੇ ਤੇ ਬਿਜਲੀ ਬਣ ਕੇ ਡਿੱਗੀ ਸੀ। ਉਸ ਦਿਨ ਤੋਂ ਬਾਅਦ ਤਾਂ ਮੇਰੀ ਸੱਸ ਨੂੰ ਮੈਨੂੰ ਕੋਸਣ ਲਈ ਬਹਾਨਾ ਮਿਲ ਗਿਆ ਸੀ। ਉਹ ਉੱਠਦੇ ਬੈਠਦੇ ਮੈਨੂੰ ਬਾਂਝਪਨ ਦੇ ਤਾਨੇ ਦਿਆ ਕਰਦੀ ਸੀ। ਸਿਰਫ ਇੰਨਾ ਨਹੀਂ, ਮੇਰੀ ਜਵਾਨ ਨਨਾਣ ਵੀ ਮੈਨੂੰ ਤਾਨੇ ਦੇਣ ਤੋਂ ਪਿੱਛੇ ਨਹੀਂ ਹਟਦੀ ਸੀ। ਮੈਂ ਤਾਂ ਹੈਰਾਨ ਹੁੰਦੀ ਸੀ ਕਿ ਉਹ ਕਿਹੋ ਜਿਹੀ ਕੁੜੀ ਹੈ ਜਿਸ ਨੂੰ ਇਸ ਗੱਲ ਤੋਂ ਵੀ ਡਰ ਨਹੀਂ ਲੱਗਦਾ ਕਿ ਮੇਰੇ ਵੱਡੇ ਬੋਰ ਮੇਰੇ ਅੱਗੇ ਹੀ ਨਾ ਆ ਜਾਣ। ਰਾਤ ਹੋਈ ਤਾਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ। ਮੇਰਾ ਦਿਲ ਬਹੁਤ ਜ਼ਿਆਦਾ ਅੰਦਰੋਂ ਰੋ ਰਿਹਾ ਸੀ। ਤਦ ਹੀ ਮੇਰੀ ਦਰਾਣੀ ਮੇਰੇ ਕਮਰੇ ਵਿੱਚ ਆ ਗਈ। ਇਹ ਪਹਿਲੀ ਵਾਰ ਹੋਇਆ ਸੀ, ਇਸ ਤੋਂ ਪਹਿਲਾਂ ਤਾਂ ਕਦੇ ਮੇਰੇ ਕਮਰੇ ਵਿੱਚ ਨਹੀਂ ਆਈ ਸੀ। ਉਸ ਦੀਆਂ ਅੱਖਾਂ ਭਿੱਜੀਆਂ ਹੋਈਆਂ ਸਨ। ਮੈਂ ਜਲਦੀ ਨਾਲ ਉੱਠ ਕੇ ਬੈਠ ਗਈ ਸੀ। ਮੈਂ ਬੋਲੀ, ਕੀ ਗੱਲ ਹੈ ਨੇਹਾ, ਸਭ ਠੀਕ ਤਾਂ ਹੈ ਨਾ? ਤੁਹਾਡੀ ਤਬੀਅਤ ਤਾਂ ਠੀਕ ਹੈ ਨਾ? ਨੇਹਾ ਰੋਂਦੇ ਹੋਏ ਬੋਲੀ।
ਮੈਂ ਤੁਹਾਨੂੰ ਦੀਦੀ ਕਹਿ ਸਕਦੀ ਹਾਂ। ਮੈਂ ਇਸ ਗੱਲ ਤੇ ਸਿਰ ਹਿਲਾ ਦਿੱਤਾ ਤੇ ਬੋਲੀ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ? ਤੁਸੀਂ ਮੈਨੂੰ ਬਿਲਕੁਲ ਦੀਦੀ ਕਹਿ ਸਕਦੇ ਹੋ। ਨੇਹਾ ਕਹਿਣ ਲੱਗੀ, ਦੀਦੀ, ਮੈਂ ਦੇਖ ਰਹੀ ਹਾਂ, ਜਦੋਂ ਤੋਂ ਇਹ ਪਤਾ ਚੱਲਿਆ ਹੈ ਕਿ ਮੈਂ ਪ੍ਰੈਗਨੈਂਟ ਹਾਂ, ਉਦੋਂ ਤੋਂ ਤੁਹਾਡੀ ਜ਼ਿੰਦਗੀ ਤੰਗ ਕਰ ਦਿੱਤੀ ਗਈ ਹੈ। ਮੈਂ ਖੁਦ ਨੂੰ ਤੁਹਾਡਾ ਦੋਸ਼ੀ ਸਮਝਣ ਲੱਗੀ ਹਾਂ। ਮੈਂ ਬੋਲੀ, ਅਰੇ ਨਹੀਂ ਨਹੀਂ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਬੱਚੇ ਤਾਂ ਭਗਵਾਨ ਦੀ ਦੇਣ ਹੈ। ਭਗਵਾਨ ਜਿਸ ਨੂੰ ਚਾਹੇ ਦੇਵੇ ਅਤੇ ਜਿਸ ਨੂੰ ਚਾਹੇ ਨਾ ਦੇਵੇ। ਉਸ ਦੇ ਨਾਲ ਕੋਈ ਜ਼ਬਰਦਸਤੀ ਤਾਂ ਨਹੀਂ ਚੱਲਦੀ ਨਾ। ਤੁਸੀਂ ਦਿਲ ਵਿੱਚ ਬਿਲਕੁਲ ਵੀ ਖਿਆਲ ਨਾ ਲਿਆਉਣਾ ਕਿ ਤੁਸੀਂ ਮੇਰੀ ਮੁਜਰਿਮ ਹੋ। ਉਸਨੇ ਇੱਧਰ-ਉੱਧਰ ਦੇਖਿਆ ਤੇ ਫਿਰ ਹੌਲੀ ਜਿਹੇ ਬੋਲੀ, ਦੀਦੀ, ਤੁਹਾਨੂੰ ਇੱਕ ਗੱਲ ਦੱਸਾਂ? ਇਹ ਜੋ ਲੋਕ ਹੁਣੇ ਮੇਰੇ ਪ੍ਰੈਗਨੈਂਟ ਹੋਣ ਤੇ ਖੁਸ਼ ਹੋ ਰਹੇ ਹਨ, ਜਿਸ ਦਿਨ ਮੈਂ ਬੱਚੇ ਨੂੰ ਜਨਮ ਦੇ ਦਿਆਂਗੀ, ਇਹੀ ਲੋਕ ਮੈਨੂੰ ਧੱਕੇ ਦੇ ਕੇ ਇਸ ਘਰੋਂ ਕੱਢ ਦੇਣਗੇ। ਮੈਂ ਪਰੇਸ਼ਾਨ ਹੋ ਗਈ ਅਤੇ ਬੋਲੀ, ਬੁਰੀ ਗੱਲ ਹੈ। ਭਗਵਾਨ ਨਾ ਕਰੇ ਕਦੇ ਤੁਹਾਡੇ ਤੇ ਅਜਿਹਾ ਦਿਨ ਆਵੇ। ਭਗਵਾਨ ਸਭ ਚੰਗਾ ਕਰਨਗੇ। ਉਹ ਮੇਰੀ ਗੱਲ ਸੁਣ ਕੇ ਮੁਸਕਰਾ ਪਈ ਅਤੇ ਉੱਠ ਕੇ ਮੇਰੇ ਕਮਰੇ ਤੋਂ ਬਾਹਰ ਨਿਕਲ ਗਈ। ਥੋੜ੍ਹੀ ਦੇਰ ਬਾਅਦ ਹੀ ਮੇਰੇ ਕਮਰੇ ਵਿੱਚ ਸੌਰਵ ਆ ਗਏ ਸਨ। ਉਹ ਬਹੁਤ ਬੇਚੈਨ ਲੱਗ ਰਹੇ ਸਨ। ਕਮਰੇ ਵਿੱਚ ਇੱਧਰ-ਉੱਧਰ ਟਹਿਲ ਰਹੇ ਸਨ। ਇਸ ਤੋਂ ਪਹਿਲਾਂ ਮੈਂ ਕਦੇ ਉਹਨਾਂ ਨੂੰ ਇੰਨੀ ਪਰੇਸ਼ਾਨੀ ਵਿੱਚ ਨਹੀਂ ਦੇਖਿਆ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਕੁਝ ਕਹਿਣਾ ਚਾਹੁੰਦੇ ਹੋਣ, ਪਰ ਉਹਨਾਂ ਨੂੰ ਕੋਈ ਸ਼ਬਦ ਨਾ ਮਿਲ ਰਿਹਾ ਹੋਵੇ। ਮੈਂ ਖੁਦ ਹੀ ਅੱਗੇ ਵਧ ਕੇ ਬੋਲੀ, ਕੀ ਗੱਲ ਹੈ ਸੌਰਵ, ਤੁਸੀਂ ਮੈਨੂੰ ਕੁਝ ਕਹਿਣਾ ਚਾਹੁੰਦੇ ਹੋ? ਮੇਰੀ ਗੱਲ ਸੁਣ ਕੇ ਉਹਨਾਂ ਨੇ ਥੋੜ੍ਹੀ ਹਿੰਮਤ ਮਿਲੀ ਸੀ। ਉਹ ਬੋਲੇ, ਹਾਂ, ਮੈਨੂੰ ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਇਹ ਗੌਰਵ ਦੀ ਪਤਨੀ ਹੁਣੇ ਤੁਹਾਡੇ ਕੋਲ ਕਿਉਂ ਆਈ ਸੀ? ਮੈਂ ਬੋਲੀ, ਬਸ ਐਵੇਂ ਹੀ ਗੱਲਾਂ ਕਰ ਰਹੀ ਸੀ। ਸੌਰਵ ਜਲਦੀ ਨਾਲ ਮੇਰੇ ਕੋਲ ਬੈਠ ਗਏ ਅਤੇ ਬੋਲੇ, ਅੱਛਾ, ਕੀ ਗੱਲ ਕਰ ਰਹੀ ਸੀ? ਮੈਂ ਅੱਜ ਤੱਕ ਉਹਨਾਂ ਨੂੰ ਇਸ ਤਰ੍ਹਾਂ ਦਿਲਚਸਪੀ ਲੈਂਦੇ ਹੋਏ ਨਹੀਂ ਦੇਖਿਆ ਸੀ। ਮੈਂ ਬੋਲੀ, ਬਸ ਕੁਝ ਨਹੀਂ, ਉਹ ਆਪਣੇ ਪ੍ਰੈਗਨੈਂਟ ਹੋਣ ਬਾਰੇ ਗੱਲ ਕਰ ਰਹੀ ਸੀ। ਸੌਰਵ ਦਾ ਚਿਹਰਾ ਪੀਲਾ ਪੈ ਗਿਆ ਸੀ। ਉਹ ਬੋਲੇ, ਕਿਹੋ ਜਿਹੀਆਂ ਗੱਲਾਂ? ਮਤਲਬ ਪ੍ਰੈਗਨੈਂਟ ਹੋਣ ਦੀਆਂ ਕੀ ਗੱਲਾਂ ਕਰ ਰਹੀ ਸੀ? ਉਹ ਸਵਾਲ ਤੇ ਸਵਾਲ ਕਰਦੇ ਜਾ ਰਹੇ ਸਨ। ਮੈਂ ਚਿੜ ਕੇ ਬੋਲੀ, ਸਾਡੀਆਂ ਔਰਤਾਂ ਦੀਆਂ ਗੱਲਾਂ ਹਨ, ਤੁਸੀਂ ਮਰਦ ਦੂਰ ਰਹੋ। ਮੈਂ ਜਲਦੀ ਨਾਲ ਉੱਠ ਕੇ ਬਾਹਰ ਨਿਕਲ ਗਈ ਸੀ। ਮੇਰੇ ਲਈ ਸੌਰਵ ਦਾ ਇਹ ਵਿਵਹਾਰ ਬੜਾ ਅਜੀਬ ਸੀ। ਮੈਨੂੰ ਤਾਂ ਨੇਹਾ ਦੀਆਂ ਗੱਲਾਂ ਵੀ ਅਜੀਬ ਲੱਗੀਆਂ ਸਨ, ਪਰ ਦੋਵੇਂ ਹੀ ਆਪਣੀਆਂ ਗੱਲਾਂ ਦੇ ਪਿੱਛੇ ਛੁਪੇ ਰਾਜ਼ ਤੋਂ ਮੈਨੂੰ ਆਗਾਹ ਕਰ ਰਹੇ ਸਨ। ਉਧਰ ਮੇਰੀ ਸੱਸ ਤਾਂ ਨੇਹਾ ਦੀ ਤਾਰੀਫ ਕਰੀ ਜਾ ਰਹੀ ਸੀ, ਜਦੋਂ ਕਿ ਗੌਰਵ ਵੀ ਬਹੁਤ ਖੁਸ਼ ਸੀ। ਉਹ ਆਪਣੀ ਪਤਨੀ ਲਈ ਤਰ੍ਹਾਂ-ਤਰ੍ਹਾਂ ਦੇ ਫਲ ਲਿਆਉਂਦਾ ਸੀ ਅਤੇ ਇਹ ਸਭ ਦੇਖ ਕੇ ਮੇਰੇ ਦਿਲ ਵਿੱਚ ਚਾਹਤ ਰਹਿ ਜਾਂਦੀ ਸੀ।
ਅਕਸਰ ਇਹ ਖਿਆਲ ਵੀ ਆਉਂਦਾ ਕਿ ਭਗਵਾਨ, ਇੱਥੇ ਕਿਸ ਚੀਜ਼ ਦੀ ਕਮੀ ਹੈ? ਜੇਕਰ ਉਹ ਮੇਰੀ ਦਰਾਣੀ ਨੂੰ ਬੱਚਾ ਦੇ ਸਕਦਾ ਹੈ ਤਾਂ ਮੈਨੂੰ ਕਿਉਂ ਨਹੀਂ ਦੇ ਸਕਦਾ? ਮੈਂ ਆਪਣੀਆਂ ਗੱਲਾਂ ਸੋਚ ਰਹੀ ਸੀ ਜਦੋਂ ਕਿ ਸੌਰਵ ਨਾਸ਼ਤੇ ਲਈ ਕਿਚਨ ਵਿੱਚ ਆ ਗਏ ਸਨ। ਉਹ ਬੋਲੇ, ਕੀ ਸੋਚ ਰਹੀ ਹੈ? ਮੈਂ ਬੋਲੀ, ਮੈਂ ਸੋਚ ਰਹੀ ਸੀ ਕਿ ਮੈਂ ਕਿਸੇ ਡਾਕਟਰ ਦੇ ਕੋਲ ਚਲੀ ਜਾਵਾਂ। ਇਸ ਵਾਰ ਤੁਹਾਨੂੰ ਨਹੀਂ ਕਹਾਂਗੀ ਕਿ ਤੁਸੀਂ ਮੇਰੇ ਨਾਲ ਲੈ ਕੇ ਚੱਲੋ। ਮੇਰੀ ਗੱਲ ਸੁਣ ਕੇ ਸੌਰਵ ਹੱਸ ਕੇ ਬੋਲੇ, ਰਿਆ, ਤੁਸੀਂ ਹੁਣ ਵੀ ਨਹੀਂ ਸਮਝ ਸਕੇ। ਪ੍ਰੈਗਨੈਂਟ ਹੋ ਜਾਣ ਦੇ ਬਾਅਦ ਤਾਂ ਤੁਹਾਨੂੰ ਆਪਣੇ ਬਾਂਝਪਨ ਦਾ ਯਕੀਨ ਹੋ ਜਾਣਾ ਚਾਹੀਦਾ ਹੈ। ਤੁਸੀਂ ਨਾ ਜਾਣੇ ਹੁਣ ਤੱਕ ਕਿਸ ਗਲਤਫਹਿਮੀ ਵਿੱਚ ਬੈਠੇ ਹੋਏ ਹੋ। ਮੈਂ ਇਹ ਸਭ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਸੀ। ਪਹਿਲਾਂ ਤਾਂ ਬਹੁਤ ਰੋਇਆ ਕਰਦੀ ਸੀ, ਪਰ ਹੁਣ ਤਾਂ ਰੋਣਾ ਵੀ ਨਹੀਂ ਆਉਂਦਾ ਸੀ। ਸੌਰਵ ਨਾਸ਼ਤਾ ਕਰਕੇ ਚਲੇ ਗਏ ਸਨ ਤਾਂ ਥੋੜ੍ਹੀ ਦੇਰ ਬਾਅਦ ਨੇਹਾ ਕਿਚਨ ਵਿੱਚ ਆ ਗਈ। ਉਹ ਬੋਲੀ, ਦੀਦੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਬੋਲੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਨਾਸ਼ਤਾ ਬਣਾ ਦਿੰਦੀ ਹਾਂ। ਉਹ ਮੇਰੀ ਬਹੁਤ ਇੱਜ਼ਤ ਕਰਨ ਲੱਗੀ ਸੀ। ਜਦੋਂ ਤੋਂ ਪਤਾ ਚੱਲਿਆ ਕਿ ਨੇਹਾ ਪ੍ਰੈਗਨੈਂਟ ਹੈ, ਉਦੋਂ ਤੋਂ ਮੇਰੀ ਸੱਸ ਉਸਨੂੰ ਕੰਮ ਨਹੀਂ ਕਰਨ ਦਿੰਦੀ ਸੀ। ਇੱਥੋਂ ਤੱਕ ਕਿ ਨਾਸ਼ਤਾ ਵੀ ਖੁਦ ਬਣਾ ਕੇ ਦਿਆ ਕਰਦੀ ਸੀ। ਉਹ ਨਾਸ਼ਤਾ ਕਰਨ ਲੱਗੀ ਅਤੇ ਬੋਲੀ, ਦੀਦੀ, ਤੁਹਾਡੇ ਘਰ ਵਾਲੇ ਕਿੱਥੇ ਹਨ? ਉਹ ਤੁਹਾਨੂੰ ਕਦੇ ਮਿਲਣ ਕਿਉਂ ਨਹੀਂ ਆਉਂਦੇ? ਨੇਹਾ ਦੀ ਗੱਲ ਸੁਣ ਕੇ ਨਾ ਚਾਹੁੰਦੇ ਹੋਏ ਵੀ ਮੇਰੀਆਂ ਪਲਕਾਂ ਭਿੱਜ ਗਈਆਂ। ਮੈਂ ਬੋਲੀ, ਨੇਹਾ, ਮੈਂ ਜਦੋਂ ਛੋਟੀ ਸੀ ਤਦ ਮੇਰੇ ਪਾਪਾ ਦੀ ਮੌਤ ਹੋ ਗਈ ਸੀ। ਭੈਣ ਭਾਈ ਤਾਂ ਮੇਰਾ ਕੋਈ ਸੀ ਹੀ ਨਹੀਂ। ਹੁਣ ਮੇਰਾ ਵਿਆਹ ਹੋਇਆ ਅਤੇ ਕੁਝ ਦਿਨ ਬਾਅਦ ਹੀ ਪਤਾ ਚੱਲਿਆ ਕਿ ਮੰਮੀ ਦਾ। ਮੈਨੂੰ ਪਤਾ ਹੈ ਕਿ ਮੇਰੀ ਸੱਸ ਨੇ ਮੈਨੂੰ ਆਪਣੇ ਬੇਟੇ ਲਈ ਪਸੰਦ ਵੀ ਇਸ ਲਈ ਕੀਤਾ ਸੀ ਕਿਉਂਕਿ ਮੇਰੇ ਅੱਗੇ ਪਿੱਛੇ ਕੋਈ ਨਹੀਂ ਸੀ। ਹੁਣ ਦੇਖੋ ਇਹ ਲੋਕ ਮੇਰੇ ਨਾਲ ਕੀ ਸਲੂਕ ਕਰ ਰਹੇ ਹਨ, ਪਰ ਮੇਰੇ ਅੱਗੇ ਪਿੱਛੇ ਕੋਈ ਹੁੰਦਾ ਤਾਂ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਨੇਹਾ ਮੇਰੀਆਂ ਗੱਲਾਂ ਸੁਣ ਕੇ ਬਹੁਤ ਉਦਾਸ ਹੋ ਗਈ ਸੀ। ਮੈਂ ਬੋਲੀ, ਨੇਹਾ, ਭਗਵਾਨ ਦਾ ਸ਼ੁਕਰ ਹੈ ਕਿ ਤੁਸੀਂ ਪ੍ਰੈਗਨੈਂਟ ਹੋ, ਨਹੀਂ ਤਾਂ ਤੁਹਾਨੂੰ ਵੀ ਇਹੀ ਸਭ ਝੱਲਣਾ ਪੈਂਦਾ ਜਿਸ ਵਿੱਚੋਂ ਮੈਂ ਗੁਜ਼ਰੀ ਹਾਂ। ਨੇਹਾ ਦੀਆਂ ਅੱਖਾਂ ਵਿੱਚ ਬੜੀ ਉਦਾਸੀ ਛਾ ਗਈ ਸੀ। ਉਹ ਬੋਲੀ, ਕੀ ਹੋਇਆ ਜੇਕਰ ਅਜੇ ਮੈਨੂੰ ਉਹ ਦੁੱਖ ਸਹਿਣ ਨਹੀਂ ਪਿਆ ਜਿਸ ਤੋਂ ਤੁਸੀਂ ਗੁਜ਼ਰ ਰਹੇ ਹੋ? ਮੈਂ ਜਦੋਂ ਬੱਚੇ ਨੂੰ ਜਨਮ ਦਿਆਂਗੀ ਤਾਂ ਤੁਸੀਂ ਦੇਖਣਾ ਮੇਰੇ ਨਾਲ ਇਹ ਲੋਕ ਵੀ ਇਹੀ ਸਲੂਕ ਕਰਦੇ ਹਨ। ਮੈਂ ਬੋਲੀ, ਨੇਹਾ, ਮੈਨੂੰ ਦੱਸੋ ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰਦੇ ਹੋ? ਮੈਨੂੰ ਤਾਂ ਲੱਗਦਾ ਹੈ ਕਿ ਬੱਚੇ ਤੋਂ ਬਾਅਦ ਤੁਸੀਂ ਇਸ ਘਰ ਦੀ ਲਾਡਲੀ ਨੂੰਹ ਬਣ ਜਾਓਗੇ। ਉਹ ਹੱਸ ਕੇ ਬੋਲੀ, ਤੁਹਾਨੂੰ ਕੋਈ ਸੁਪਨਾ ਆਇਆ ਹੈ? ਇੰਨਾ ਕਹਿ ਕੇ ਉਹ ਚਲੀ ਗਈ। ਰਾਤ ਹੋਈ ਤਾਂ ਫਿਰ ਤੋਂ ਮੇਰੇ ਕਮਰੇ ਵਿੱਚ ਆ ਗਈ। ਹੱਥ ਜੋੜ ਕੇ ਮੈਥੋਂ ਮਾਫੀ ਮੰਗਦੀ ਰਹੀ ਅਤੇ ਰੋਂਦੀ ਰਹੀ। ਮੈਨੂੰ ਨਹੀਂ ਪਤਾ ਕਿ ਉਹ ਇਹ ਸਭ ਕਿਉਂ ਕਰਦੀ ਸੀ, ਮਗਰ ਇੰਜ ਹੀ ਵਕਤ ਬੀਤਦਾ ਗਿਆ ਤੇ ਉਸ ਦਾ ਪੇਟ ਫੁੱਲਣ ਲੱਗਾ ਸੀ। ਉਸ ਦੀ ਡਿਲੀਵਰੀ ਦੇ ਦਿਨ ਪਾਸ ਆਉਂਦੇ ਜਾ ਰਹੇ ਸਨ। ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ ਸੀ। ਇੱਕ ਦਿਨ ਸਵੇਰ ਤੋਂ ਹੀ ਉਸ ਦੀ ਹਾਲਤ ਬੜੀ ਖਰਾਬ ਸੀ। ਤਦ ਮੇਰੀ ਦਰਾਣੀ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਕਮਰੇ ਨੂੰ ਅੰਦਰੋਂ ਕੁੰਡੀ ਲਗਾ ਲਈ ਸੀ। ਉਸ ਦੀ ਤਕਲੀਫ ਨਾਲ ਭਰੀਆਂ ਆਹਾਂ ਦੀ ਆਵਾਜ਼ ਬਾਹਰ ਤੱਕ ਸੁਣਾਈ ਦੇ ਰਹੀ ਸੀ। ਅਜਿਹਾ ਲੱਗਦਾ ਸੀ ਜਿਵੇਂ ਉਹ ਕਿਸੇ ਸੱਚ ਦੀ ਲੜਾਈ ਵਿੱਚੋਂ ਗੁਜ਼ਰ ਰਹੀ ਹੋਵੇ। ਮੇਰੀ ਸੱਸ ਤਾਂ ਤੜਫ ਉੱਠੀ ਸੀ। ਦਰਵਾਜ਼ਾ ਖੜਕਾਉਣ ਲੱਗੀ ਸੀ ਕਿ ਉਹ ਦਰਵਾਜ਼ਾ ਖੋਲ੍ਹੇ, ਉਸ ਨੂੰ ਡਾਕਟਰ ਦੇ ਕੋਲ ਲੈ ਕੇ ਚੱਲੀਏ। ਮਗਰ ਨੇਹਾ ਬੋਲੀ, ਨਹੀਂ ਮੰਮੀ, ਮੈਂ ਆਪਣੀ ਡਿਲੀਵਰੀ ਖੁਦ ਹੀ ਕਰਾਂਗੀ। ਉਸ ਦੀ ਇਹ ਗੱਲ ਸੁਣ ਕੇ ਮੇਰੀ ਸੱਸ ਤੜਫ ਉੱਠੀ ਸੀ। ਕਹਿਣ ਲੱਗੀ, ਇਹ ਕਿਹੋ ਜਿਹਾ ਬਚਪਨਾ ਅਤੇ ਜਿੱਦ ਹੈ? ਅਜਿਹਾ ਨਾ ਹੋਵੇ ਕਿ ਅਸੀਂ ਆਪਣੇ ਵਾਰਿਸ ਨੂੰ ਗਵਾ ਦਈਏ। ਫਿਰ ਮੇਰੀ ਸੱਸ ਬੋਲੀ, ਅੱਛਾ ਚਲੋ, ਮੈਂ ਕਿਸੇ ਦਾਈ ਨੂੰ ਬੁਲਾ ਦਿੰਦੀ ਹਾਂ। ਤਦ ਵੀ ਨੇਹਾ ਨੇ ਮਨਾ ਕਰ ਦਿੱਤਾ। ਉਹ ਬੋਲੀ, ਤੁਸੀਂ ਬਸ ਰਿਆ ਦੀਦੀ ਨੂੰ ਮੇਰੇ ਕੋਲ ਭੇਜ ਦਿਓ। ਮੈਂ ਬੜੀ ਪਰੇਸ਼ਾਨ ਹੋ ਗਈ ਸੀ ਕਿਉਂਕਿ ਮੈਨੂੰ ਇਸ ਬਾਰੇ ਕੁਝ ਸਮਝ ਨਹੀਂ ਸੀ। ਮੈਂ ਕਿਸ ਤਰ੍ਹਾਂ ਨੇਹਾ ਦੀ ਮਦਦ ਕਰ ਸਕਦੀ ਸੀ। ਮੇਰੀ ਸੱਸ ਨੇ ਮੈਨੂੰ ਜ਼ਬਰਦਸਤੀ ਅੰਦਰ ਭੇਜ ਦਿੱਤਾ। ਮੈਂ ਅੰਦਰ ਗਈ ਤਾਂ ਮੇਰੇ ਹੋਸ਼ ਉੱਡ ਗਏ। ਨੇਹਾ ਕੰਬਲ ਵਿੱਚ ਬੱਚੇ ਨੂੰ ਲਈ ਬੈਠੀ ਸੀ, ਰੋ ਰਹੀ ਸੀ ਅਤੇ ਮੈਨੂੰ ਕਹਿਣ ਲੱਗੀ, ਦੀਦੀ, ਤੁਸੀਂ ਇਸ ਬੱਚੇ ਨੂੰ ਲੈ ਕੇ ਭੱਜ ਜਾਓ। ਮੈਂ ਕਿਹਾ, ਮੈਂ ਕਿੱਥੇ ਜਾਵਾਂਗੀ? ਤੂੰ ਪਾਗਲ ਹੋ ਗਈ ਹੈ। ਫਿਰ ਉਹ ਮੈਨੂੰ ਮਿੰਨਤਾਂ ਕਰਨ ਲੱਗੀ। ਮੈਂ ਕਿਹਾ, ਅੱਛਾ ਠੀਕ ਹੈ, ਪਰ ਇਹ ਦੱਸੋ, ਮੇਰਾ ਤਾਂ ਕੋਈ ਨਹੀਂ ਹੈ, ਮੈਂ ਕਿੱਥੇ ਜਾਵਾਂਗੀ? ਨੇਹਾ ਨੇ ਮੈਨੂੰ ਪਤਾ ਲਿਖ ਕੇ ਦਿੱਤਾ ਅਤੇ ਪਿਛਲੇ ਰਸਤੇ ਤੋਂ ਬਾਹਰ ਨਿਕਲ ਗਈ ਸੀ। ਮੈਨੂੰ ਨਹੀਂ ਪਤਾ ਕਿ ਮੇਰੇ ਪਿੱਛੇ ਕੀ ਹੋਇਆ ਹੋਵੇਗਾ ਅਤੇ ਮੈਂ ਉਸਦੇ ਬੱਚੇ ਨੂੰ ਬੜੀ ਹੁਸ਼ਿਆਰੀ ਨਾਲ ਲੈ ਕੇ ਅੱਗੇ ਵਧ ਰਹੀ ਸੀ। ਆਖਰਕਾਰ ਉਹ ਪਤਾ ਵੀ ਆ ਗਿਆ ਜਿੱਥੇ ਮੈਨੂੰ ਪਹੁੰਚਣਾ ਸੀ। ਮੈਂ ਦਰਵਾਜ਼ਾ ਖੜਕਾਇਆ ਤਾਂ ਇੱਕ ਆਦਮੀ ਨੇ ਦਰਵਾਜ਼ਾ ਖੋਲ੍ਹਿਆ ਸੀ। ਉਹ ਮੈਨੂੰ ਦੇਖ ਕੇ ਬਹੁਤ ਹੈਰਾਨ ਹੋਏ ਅਤੇ ਬੋਲੇ, ਤੁਸੀਂ ਤਾਂ ਨੇਹਾ ਦੀ ਜਠਾਣੀ ਹੋ ਨਾ? ਮੈਂ ਇਸ ਗੱਲ ਤੇ ਸਿਰ ਹਿਲਾ ਦਿੱਤਾ। ਉਹ ਬੋਲੇ, ਆਓ। ਉਹ ਮੈਨੂੰ ਆਪਣੇ ਨਾਲ ਅੰਦਰ ਆਪਣੇ ਘਰ ਵਿੱਚ ਲੈ ਗਏ ਸਨ। ਉੱਥੇ ਨੇਹਾ ਦੀ ਮੰਮੀ ਅਤੇ ਭੈਣ ਭਾਈ ਸਭ ਉੱਥੇ ਹੀ ਸਨ ਅਤੇ ਉਸਦੀ ਮੰਮੀ ਨੇ ਮੈਨੂੰ ਪੁੱਛਿਆ ਕਿ ਤੁਹਾਡੀ ਗੋਦ ਵਿੱਚ ਕੀ ਹੈ? ਤਾਂ ਮੈਂ ਬੋਲੀ, ਨੇਹਾ ਦਾ ਬੱਚਾ ਹੈ, ਉਸਨੇ ਅੱਜ ਹੀ ਇਸ ਨੂੰ ਜਨਮ ਦਿੱਤਾ ਹੈ। ਮੇਰੀ ਗੱਲ ਸੁਣ ਕੇ ਨੇਹਾ ਦੇ ਮੰਮੀ ਪਾਪਾ ਤੇ ਭਾਈ ਭੈਣ ਬਹੁਤ ਖੁਸ਼ ਹੋ ਗਏ ਸਨ ਅਤੇ ਉਸਦੀ ਮੰਮੀ ਨੇ ਜਲਦੀ ਨਾਲ ਅੱਗੇ ਵੱਧ ਕੇ ਬੱਚੇ ਦੇ ਮੂੰਹ ਤੋਂ ਕੰਬਲ ਹਟਾਇਆ। ਇਹ ਦੇਖ ਕੇ ਅਸੀਂ ਸਭ ਹੈਰਾਨ ਰਹਿ ਗਏ ਸੀ ਕਿ ਉੱਥੇ ਬੱਚਾ ਨਹੀਂ ਬਲਕਿ ਮੇਰੇ ਪਤੀ ਦਾ। ਅਸੀਂ ਸਭ ਲੋਕ ਹੈਰਾਨ ਰਹਿ ਗਏ ਸੀ। ਸਭ ਲੋਕ ਮੈਨੂੰ ਅਜੀਬ ਨਿਗਾਹਾਂ ਨਾਲ ਦੇਖਣ ਲੱਗੇ ਸਨ ਅਤੇ ਨੇਹਾ ਦੀ ਮੰਮੀ ਬੋਲੀ, ਬੇਟਾ, ਤੁਸੀਂ ਸਾਡੇ ਨਾਲ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੈਂ ਰੋਣ ਲੱਗੀ ਸੀ। ਬੋਲੀ, ਨਹੀਂ ਆਂਟੀ, ਮੈਂ ਤੁਹਾਨੂੰ ਕੋਈ ਝੂਠ ਨਹੀਂ ਬੋਲਿਆ, ਬਲਕਿ ਅਜਿਹਾ ਮਜ਼ਾਕ ਤਾਂ ਮੇਰੇ ਨਾਲ ਨੇਹਾ ਨੇ ਕੀਤਾ ਹੈ। ਆਂਟੀ ਜੀ, ਨੇਹਾ ਕਹਿਣ ਲੱਗੀ ਕਿ ਤੁਸੀਂ ਤਾਂ ਵੈਸੇ ਵੀ ਬਾਂਝ ਹੋ, ਫਿਰ ਤੁਸੀਂ ਅਜਿਹਾ ਕਰੋ ਕਿ ਮੇਰਾ ਬੱਚਾ ਲੈ ਕੇ ਇਸ ਘਰੋਂ ਭੱਜ ਜਾਓ। ਪਰ ਦੇਖੋ, ਇੱਥੇ ਤਾਂ ਬੱਚਾ ਹੈ ਹੀ ਨਹੀਂ। ਤਦ ਨੇਹਾ ਦੀ ਭੈਣ ਅੱਗੇ ਵਧੀ ਅਤੇ ਬੋਲੀ, ਨੇਹਾ ਤੁਹਾਡੇ ਨਾਲ ਮਜ਼ਾਕ ਨਹੀਂ ਕਰ ਸਕਦੀ। ਜ਼ਰੂਰ ਕੋਈ ਨਾ ਕੋਈ ਰਾਜ਼ ਦੀ ਗੱਲ ਹੈ ਜੋ ਇਸ ਕੰਬਲ ਵਿੱਚ ਛੁਪਿਆ ਹੋਇਆ ਹੈ। ਇਸ ਕੰਬਲ ਵਿੱਚ ਬੱਚਾ ਨਹੀਂ ਹੈ ਤਾਂ ਕੀ ਹੋਇਆ, ਤੁਹਾਡੇ ਪਤੀ ਦੇ ਨਾਮ ਦੀ ਡਾਕਟਰ ਰਿਪੋਰਟ ਤਾਂ ਹੈ ਨਾ? ਮੈਂ ਮਾਯੂਸ ਹੋ ਗਈ ਸੀ। ਮੈਂ ਬੋਲੀ, ਮੈਂ ਸੌਰਵ ਦੀ ਡਾਕਟਰ ਰਿਪੋਰਟ ਦਾ ਕੀ ਕਰਨਾ ਹੈ? ਤਾਂ ਨੇਹਾ ਦੀ ਭੈਣ ਨੇ ਉਹ ਫਾਈਲ ਮੈਨੂੰ ਫੜਾ ਦਿੱਤੀ। ਉਹ ਉਸ ਫਾਈਲ ਨੂੰ ਪੜ੍ਹ ਰਹੀ ਸੀ। ਉਹ ਇੱਕਦਮ ਚੁੱਪ ਹੋ ਗਈ। ਕਹਿਣ ਲੱਗੀ, ਇਹ ਦੇਖੋ ਦੀਦੀ, ਮੈਂ ਕਿਹਾ ਸੀ ਨਾ ਕਿ ਨੇਹਾ ਤੁਹਾਡੇ ਨਾਲ ਮਜ਼ਾਕ ਨਹੀਂ ਕਰ ਸਕਦੀ। ਅਸਲ ਮਜ਼ਾਕ ਤਾਂ ਤੁਹਾਡੇ ਨਾਲ ਤੁਹਾਡੇ ਪਤੀ ਅਤੇ ਤੁਹਾਡੀ ਸੱਸ ਨੇ ਕੀਤਾ ਹੈ। ਇਹ ਸਾਫ਼-ਸਾਫ਼ ਲਿਖਿਆ ਹੈ ਕਿ ਤੁਹਾਡਾ ਪਤੀ ਸੌਰਵ ਕਦੇ ਪਿਤਾ ਨਹੀਂ ਬਣ ਸਕਦਾ। ਦੀਦੀ, ਬਾਂਝ ਤੁਸੀਂ ਨਹੀਂ, ਤੁਹਾਡਾ ਪਤੀ ਹੈ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ। ਮੈਂ ਫੁੱਟ-ਫੁੱਟ ਕੇ ਰੋਣ ਲੱਗੀ ਸੀ। ਮੈਂ ਬੋਲੀ, ਜੇਕਰ ਉਹਨਾਂ ਨੂੰ ਇਹ ਸਭ ਪਤਾ ਸੀ ਤਾਂ ਫਿਰ ਉਹ ਮੇਰੇ ਤੇ ਜ਼ੁਲਮ ਕਿਉਂ ਕਰਦੇ ਸਨ? ਸੌਰਵ ਦੀ ਰਿਪੋਰਟ ਦੇ ਹੇਠਾਂ ਹੀ ਗੌਰਵ ਦੀ ਰਿਪੋਰਟ ਵੀ ਸੀ। ਉਸ ਵਿੱਚ ਵੀ ਇਹੀ ਲਿਖਿਆ ਸੀ ਕਿ ਗੌਰਵ ਵੀ ਬਾਂਝ ਹੈ। ਤਦ ਸਭ ਲੋਕ ਹੈਰਾਨ ਹੋ ਗਏ ਸਨ ਅਤੇ ਨੇਹਾ ਦੀ ਭੈਣ ਬੋਲੀ, ਦੀਦੀ, ਭਾਵ ਨੇਹਾ ਨੇ ਤੁਹਾਡੇ ਹਾਲਾਤ ਦੇਖ ਕੇ ਝੂਠ ਮੂਠ ਦਾ ਡਰਾਮਾ ਕੀਤਾ ਹੋਵੇਗਾ ਕਿ ਉਹ ਪ੍ਰੈਗਨੈਂਟ ਹੈ, ਕਿਉਂਕਿ ਉਹ ਜਾਣਦੀ ਸੀ ਕਿ ਜੇਕਰ ਉਹ ਅਜਿਹਾ ਨਾ ਕਰਦੀ ਤਾਂ ਘਰ ਵਿੱਚ ਸਭ ਉਸ ਨਾਲ ਵੀ ਨਫ਼ਰਤ ਕਰਨ ਲੱਗਦੇ। ਨੇਹਾ ਨੇ ਡਰਾਮਾ ਕੀਤਾ ਤਾਂ ਉਸ ਦੀ ਸੱਸ ਨੂੰ ਲੱਗਾ ਹੋਵੇਗਾ ਕਿ ਸ਼ਾਇਦ ਚਮਤਕਾਰ ਹੋ ਗਿਆ ਅਤੇ ਮੇਰੇ ਬੇਟੇ ਦੀ ਖਾਮੀ ਦੂਰ ਹੋ ਗਈ, ਜਦੋਂ ਕਿ ਉਹ ਤਾਂ ਉਹਨਾਂ ਲੋਕਾਂ ਦੇ ਨਾਲ ਰਹਿ ਕੇ ਉਹਨਾਂ ਦਾ ਰਾਜ਼ ਪਤਾ ਕਰਨਾ ਚਾਹੁੰਦੀ ਸੀ। ਅਸਲ ਰਾਜ਼ ਤਾਂ ਇਹ ਹੈ ਕਿ ਉਹ ਦੋਵੇਂ ਭਾਈ ਬੱਚਾ ਪੈਦਾ ਕਰਨ ਦੇ ਲਾਇਕ ਹੀ ਨਹੀਂ ਹਨ। ਤਾਂ ਹੁਣ ਮੈਨੂੰ ਸਮਝ ਵਿੱਚ ਆਇਆ ਕਿ ਨੇਹਾ ਕਿਉਂ ਕਹਿੰਦੀ ਸੀ ਕਿ ਇਹਨਾਂ ਲੋਕਾਂ ਨੇ ਮੈਥੋਂ ਬੱਚਾ ਖੋਹ ਕੇ ਮੈਨੂੰ ਘਰੋਂ ਕੱਢ ਦੇਣਾ ਹੈ। ਨੇਹਾ ਦੇ ਮੰਮੀ ਪਾਪਾ ਬੋਲੇ, ਅਸੀਂ ਆਪਣੀ ਬੇਟੀ ਨੂੰ ਉਹਨਾਂ ਕਮੀਨਿਆਂ ਦੇ ਘਰੋਂ ਵਾਪਸ ਲੈਣ ਜਾ ਰਹੇ ਹਾਂ। ਮੈਂ ਬੋਲੀ, ਅੰਕਲ ਜੀ, ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਉਹ ਰਾਜ਼ੀ ਹੋ ਗਏ ਸਨ। ਅਸੀਂ ਸਭ ਜਦੋਂ ਮੇਰੇ ਸਹੁਰੇ ਘਰ ਪਹੁੰਚੇ ਤਾਂ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਮੇਰੀ ਸੱਸ ਅਤੇ ਨਨਾਣ ਬੁਰੀ ਤਰ੍ਹਾਂ ਨਾਲ ਨੇਹਾ ਨੂੰ ਕੁੱਟ ਰਹੀਆਂ ਸਨ ਅਤੇ ਕਹਿ ਰਹੀਆਂ ਸਨ ਕਿ ਤੇਰੀ ਇੰਨੀ ਹਿੰਮਤ ਕਿ ਤੂੰ ਸਾਨੂੰ ਝੂਠ ਬੋਲੇ। ਅੰਕਲ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਕਿ ਮੇਰੀ ਬੇਟੀ ਦੇ ਸਹੁਰੇ ਵਾਲੇ ਉਸ ਤੇ ਜ਼ੁਲਮ ਕਰ ਰਹੇ ਹਨ। ਸੌਰਵ ਵੀ ਆਪਣੇ ਕਮਰੇ ਤੋਂ ਬਾਹਰ ਆ ਗਿਆ ਤਾਂ ਮੈਂ ਅੱਗੇ ਵਧੀ ਅਤੇ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ ਤੇ ਮਾਰਿਆ ਅਤੇ ਠੋਕਰ ਮਾਰ ਕੇ ਬੋਲੀ, ਮੈਂ ਆਪਣੀ ਜ਼ਿੰਦਗੀ ਵਿੱਚ ਤੁਹਾਡੇ ਵਰਗਾ ਕਮੀਨਾ ਇਨਸਾਨ ਨਹੀਂ ਦੇਖਿਆ। ਤੁਸੀਂ ਮੈਨੂੰ ਭਰੋਸੇ ਨਾਲ ਆਪਣੀ ਕਮੀ ਦੱਸ ਸਕਦੇ ਸੀ, ਮੈਂ ਤਦ ਵੀ ਤੁਹਾਡਾ ਸਾਥ ਦਿੰਦੀ। ਅਸੀਂ ਬੱਚਾ ਗੋਦ ਲੈ ਲੈਂਦੇ, ਕੋਈ ਦਿੱਕਤ ਨਹੀਂ ਸੀ। ਪਰ ਤੁਸੀਂ ਲੋਕਾਂ ਨੇ ਤਾਂ ਮੇਰਾ ਜੀਣਾ ਹਰਾਮ ਕਰ ਦਿੱਤਾ ਸੀ। ਤੁਸੀਂ ਲੋਕਾਂ ਨੇ ਮੈਨੂੰ ਬਾਂਝ ਬਣਾ ਦਿੱਤਾ ਸੀ। ਮੈਨੂੰ ਤੁਰੰਤ ਤਲਾਕ ਦਿਓ। ਸੌਰਵ ਨੇ ਤਾਂ ਮੈਨੂੰ ਤਲਾਕ ਦੇ ਦਿੱਤਾ, ਪਰ ਗੌਰਵ ਬੋਲਿਆ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਨਹੀਂ ਦਿਆਂਗਾ। ਮੈਂ ਉਸ ਧੋਖੇ ਦਾ ਮਜ਼ਾ ਚਖਾਂਗਾ ਜਿਸ ਵਿੱਚ ਉਸਨੇ ਮੈਨੂੰ ਪਿਛਲੇ 9 ਮਹੀਨਿਆਂ ਤੋਂ ਰੱਖਿਆ ਹੋਇਆ ਸੀ। ਐਨੇ ਵਿੱਚ ਪੁਲਿਸ ਆ ਗਈ ਸੀ। ਪੁਲਿਸ ਨੇ ਦੋਵੇਂ ਭਰਾਵਾਂ ਨੂੰ ਆਪਣੀਆਂ ਪਤਨੀਆਂ ਦੇ ਜ਼ੁਲਮ ਕਰਨ ਲਈ ਗ੍ਰਿਫਤਾਰ ਕਰ ਲਿਆ ਸੀ। ਉਸ ਦੇ ਬਾਅਦ ਨੇਹਾ ਦੇ ਮੰਮੀ ਪਾਪਾ ਮੈਨੂੰ ਆਪਣੇ ਨਾਲ ਲੈ ਗਏ ਸਨ। ਉਹ ਕਹਿਣ ਲੱਗੇ ਕਿ ਅੱਜ ਤੋਂ ਤੁਸੀਂ ਸਾਡੀ ਬੇਟੀ ਬਣ ਕੇ ਰਹੋਗੇ। ਨੇਹਾ ਨੇ ਆਪਣੇ ਪਤੀ ਤੇ ਤਲਾਕ ਦਾ ਮੁਕੱਦਮਾ ਦਰਜ ਕਰ ਦਿੱਤਾ ਸੀ। ਉਸ ਨੂੰ ਵੀ ਹੁਣ ਤਲਾਕ ਮਿਲ ਗਿਆ ਸੀ ਅਤੇ ਇੰਜ ਅਸੀਂ ਦੋਵੇਂ ਕੁੜੀਆਂ ਦੀ ਜ਼ਿੰਦਗੀ ਨੇਹਾ ਦੀ ਸਮਝਦਾਰੀ ਦੀ ਵਜ੍ਹਾ ਨਾਲ ਬਚ ਗਈ ਸੀ ਅਤੇ ਅੱਜ ਅਸੀਂ ਬਹੁਤ ਖੁਸ਼ ਹਾਂ। ਅੰਕਲ ਨੇ ਸਾਡੀ ਸ਼ਾਦੀ ਕਰ ਦਿੱਤੀ ਅਤੇ ਸਾਡੇ ਦੋ ਦੋ ਬੱਚੇ ਵੀ ਹਨ। ਤਾਂ ਦੋਸਤੋ, ਅੱਜ ਦੀ ਇਸ ਕਹਾਣੀ ਤੋਂ ਸਾਨੂੰ ਚਾਰ ਸਿੱਖਿਆਵਾਂ ਮਿਲਦੀਆਂ ਹਨ, ਜਿਵੇਂ ਨੰਬਰ 1, ਸੱਚਾਈ ਤੇ ਭਰੋਸਾ ਹੀ ਰਿਸ਼ਤਿਆਂ ਦੀ ਨੀਂਹ ਹਨ। ਝੂਠ ਅਤੇ ਧੋਖੇ ਦੇ ਆਧਾਰ ਤੇ ਬਣਾਏ ਗਏ ਰਿਸ਼ਤੇ ਕਦੇ ਕਾਮਯਾਬ ਨਹੀਂ ਹੁੰਦੇ ਤੇ ਅੰਤ ਵਿੱਚ ਦੁੱਖ ਹੀ ਦਿੰਦੇ ਹਨ। ਨੰਬਰ 2, ਸੁੰਦਰਤਾ ਨਾਲੋਂ ਜ਼ਿਆਦਾ ਮਹੱਤਵਪੂਰਨ ਸਮਝਦਾਰੀ ਅਤੇ ਹਿੰਮਤ ਹੈ। ਜਦੋਂ ਜੀਵਨ ਵਿੱਚ ਮੁਸ਼ਕਲਾਂ ਆਉਂਦੀਆਂ ਹਨ ਤਾਂ ਨੇਹਾ ਵਰਗੀ ਸੂਝ-ਬੂਝ ਹੀ ਮੁਕਤੀ ਦਾ ਮਾਰਗ ਦਿਖਾਉਂਦੀ ਹੈ। ਨੰਬਰ 3, ਦੂਜਿਆਂ ਦੀ ਨਿੰਦਾ ਅਤੇ ਈਰਖਾ ਕਰਨਾ ਗਲਤ ਹੈ। ਕਿਸੇ ਨੂੰ ਬਾਂਝ ਜਾਂ ਕਮਜ਼ੋਰ ਕਹਿਣ ਤੋਂ ਪਹਿਲਾਂ ਆਪਣੀਆਂ ਕਮੀਆਂ ਨੂੰ ਪਛਾਣਨਾ ਜ਼ਰੂਰੀ ਹੈ। ਨੰਬਰ 4, ਔਰਤਾਂ ਨੂੰ ਮੁਸੀਬਤ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਦੋਸਤੋ, ਤੁਹਾਨੂੰ ਮੇਰੀ ਇਹ ਕਹਾਣੀ ਕਿਵੇਂ ਲੱਗੀ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਅੱਛੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਇੱਕ ਲਾਈਕ ਕਰ ਦੇਣਾ। ਧੰਨਵਾਦ।